ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ 12 ਜਨਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਜਿਸ ਘਰੇ ਆਪਾਂ ਵਿਜ਼ਿਟ ਕੀਤੀ ਆ ਪਿੰਡ ਚੋਟੀਆਂ, ਤਹਿਸੀਲ ਤੇ ਜ਼ਿਲ੍ਹਾ ਇਸ ਪਿੰਡ ਨੂੰ ਮੋਗਾ ਲੱਗਦਾ ਹੈ ਜੀ। ਸੋ ਨਾਲ ਲੱਗਦੇ ਦੋਸਤੋ ਪਿੰਡ ਕਾਲਗੀਏ ਵਾਲਾ, ਠੀਕ ਹੈ ਜੀ, ਤੇ ਬਿਲਕੁਲ ਨਾਲ ਲੱਗਦੇ ਪਿੰਡ ਆ ਦੋਸਤੋ, ਮੇਸਰੀ ਸੰਧੂਆਂ ਥੋੜੀ ਵਾਟ ਤੇ ਆ ਤੇ ਬਾਕੀ ਤਲਵੰਡੀ ਭਾਈ ਬਿਲਕੁਲ ਨਜ਼ਦੀਕ ਹੈ ਇਸ ਪਿੰਡ ਦੇ ਤੇ ਬਾਈ ਮਨਜਿੰਦਰ ਸਿੰਘ ਦੇ ਕੋਲ ਆਏ ਆ। ਅੱਜ ਦੋਸਤੋ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਨਗ ਜਿਹੜੇ ਹੈਗੇ ਵਹਿੜਾਂ ਦਿਖਾਉਣੀਆਂ ਨੇ ਤੇ ਤਿੰਨ ਤੁਹਾਨੂੰ ਮੱਝਾਂ ਦੇਖਣ ਦੇ ਵਿੱਚ ਮਿਲਣਗੀਆਂ ਇਸ ਵੀਡੀਓ ਦੇ ਵਿੱਚ। ਵੀਡੀਓ ਨੂੰ ਤੁਸੀਂ ਲਾਸਟ ਤੱਕ, ਐਂਡ ਤੱਕ ਜ਼ਰੂਰ ਦੇਖ ਲਿਓ। ਪੂਰੀ ਇਨਫੋਰਮੇਸ਼ਨ ਆਪਾਂ ਬਾਈ ਮਨਜਿੰਦਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਾਕੀ ਜਿਹੜੇ ਐਨੀਮਲ ਆ ਦੋਸਤੋ ਆਲਮੋਸਟ ਜਿਹੜੇ ਆ ਸੂਏ ਸੂਏ ਮਿਲਣਗੇ ਤੇ ਚੁਵਾਈ ਕਰਕੇ ਦੋ ਟਾਈਮ ਦੀ, ਤਿੰਨ ਟਾਈਮ ਦੀ ਤਸੱਲੀ ਕਰਨ ਤੋਂ ਬਾਅਦ ਤੁਸੀਂ ਬੇਸ਼ੱਕ ਸੌਦਾ ਕਰ ਸਕਦੇ ਜੇ। ਜੇਕਰ ਤੁਸੀਂ ਕੋਈ ਆਨਲਾਈਨ ਪਸ਼ੂ ਮੰਗਾਉਣਾ ਤੇ ਤੁਹਾਡੀ ਤੇ ਮਾਲਕ ਦੀ ਜਿਹੜੀ ਆ ਗੱਲਬਾਤ ਹੋਵੇਗੀ, ਰਿਸਪੌਂਸਿਬਿਲਟੀ ਜਿਹੜੀ ਹੋਵੇਗੀ ਦੋਸਤੋ, ਉਸ ਦੇ ਬਿਹੇਵ 'ਤੇ ਜਿਹੜਾ ਤੁਸੀਂ ਉਸ ਦੇ ਹਿਸਾਬ ਨਾਲ ਜਿਹੜਾ ਤੁਸੀਂ ਐਨੀਮਲ ਜਿਹੜਾ ਪਰਚੇਜ਼ ਕਰ ਸਕਦੇ ਜੀ। ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ ਮਨਜਿੰਦਰ ਬਾਈ ਦੇ ਕੋਲ। ਆਜੋ ਬਾਈ ਜੀ। ਸਭ ਤੋਂ ਪਹਿਲਾਂ ਮਨਜਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਮੇਰੇ ਸਾਰੇ ਭੈਣ ਭਰਾਵਾਂ ਨੂੰ, ਸਤਿ ਸ੍ਰੀ ਅਕਾਲ ਜੀ।
ਹੋਰ ਕਾਇਮ ਹੋ ਜੀ?
ਬਹੁਤ ਵਧੀਆ ਜੀ।
ਠੀਕ ਆ। ਸੋ ਬਾਈ ਮਨਜਿੰਦਰ, ਚਾਰ ਵਹਿੜਾਂ ਤੇ ਤਿੰਨ ਮੱਝਾਂ ਅੱਜ ਵਿਕਾਊ ਨੇ?
ਹਾਂਜੀ ਹਾਂਜੀ, ਸੱਤ ਨਗ ਹੈ ਸਾਰੇ।
ਸੱਤ ਨਗ ਟੋਟਲ ਆ।
ਹਾਂਜੀ ਹਾਂਜੀ, ਸੱਤਾਂ ਦੇ ਵਿੱਚੋਂ 6 ਸੂਏ ਆ ਤੇ ਇੱਕ ਗੱਭਣ ਆ ਜੀ।
ਤੇ ਵੀਰ ਜੀ? ਹਾਂਜੀ,
ਜਿਹੜੇ 6 ਸੂਏ ਆ, ਉਹਨਾਂ ਮਗਰ ਵੀ ਵੱਛੀਆਂ ਹੋਈਆਂ, ਕੱਟੀਆਂ ਤੇ ਵੱਛੀਆਂ ਹੋਈਆਂ।
ਕੱਟੀਆਂ ਤੇ ਵੱਛੀਆਂ ਹੀ ਆ।
ਵੱਛੀਆਂ ਜੀ।
ਇੱਕ ਤੁਹਾਡਾ ਟੀਚਾ ਇਹ ਵੀ ਆਪਾਂ ਵੱਛੀਆਂ ਚਾਹੇ ਕੱਟੀਆਂ ਵਾਲਾ ਪਸ਼ੂ ਜ਼ਿਆਦਾ ਲੈਣਾ।
ਹਾਂ, ਜ਼ਿਆਦਾ ਲੈਣਾ, ਵੱਛੇ ਵਾਲੇ ਤੇ ਕੋਈ ਯਕੀਨ ਨਹੀਂ ਕਰਦਾ ਜੀ।
ਹਾਂ,
ਬੱਚਾ ਅਗਲਾ ਕਹਿੰਦਾ ਨਾਲ ਵੀ ਬਿਠਾ ਦੂਗਾ, ਇਸ ਕਰਕੇ ਵੱਛਿਆਂ ਵਾਲਾ ਲੈਣਾ ਹੀ ਨਹੀਂ ਫਿਰ।
ਹਾਂ, ਠੀਕ ਆ।
ਹੂੰ।
ਚਲੋ ਵਾਧੇ ਵੰਡੀ ਅੱਗੇ ਕੋਈ ਖੁਸ਼ ਹੋ ਕੇ ਲੈ ਕੇ ਜਾਂਦਾ, ਬੱਚੀ ਕੋਈ ਤਿਆਰ ਵੀ ਕਰ ਲੈਂਦਾ ਸ਼ੌਂਕ ਨਾਲ।
ਹਾਂਜੀ, ਇਹਦਾ ਗੱਲ ਸਹੀ ਗੱਲ ਹੈ, ਸਹੀ ਗੱਲ।
ਤੇ ਭਾਈ ਮਨਜਿੰਦਰ, ਕਰੀਏ ਸ਼ੁਰੂ ਕਿਸੇ ਪਾਸਿਓਂ। ਪਹਿਲੇ ਨੰਬਰ ਤੇ ਬਿਲਕੁਲ ਡੱਬੀ ਵਹਿੜ ਆਪਣੇ ਕੋਲ ਜਿਹੜੀ ਦਿਸ ਰਹੀ ਹੈ ਜੀ। ਤੇ
ਬਈ ਪਹਿਲਾ ਸੂਆ ਮੂੰਹ ਦੱਸਿਆ ਜੀ ਉਹਨਾਂ ਨੇ ਮਾਲਕਾਂ ਨੇ, ਤੇ ਅੱਜ ਸਵੇਰੇ ਆਈ ਦੋਨੇ, ਆਹ ਦੋਨੇ ਇੱਕ ਟੋਕੜ ਬਣਾ ਕੇ ਤੇ ਪਹਿਲਾ ਸੂਆ ਵਾ ਤੇ 15 ਲੀਟਰ ਦੁੱਧ ਆ, ਪਰ ਇਹ ਵੈੜ ਨਿਆਣਾ ਨਹੀਂ ਪਾਉਂਦੀ, ਬਿਨਾਂ ਨਿਆਣੇ ਤੋਂ ਭਲਾ ਦੋਨੇ ਪਾਸੇ ਵੇਖ ਕੇ ਚੋਲੋ ਜੀ।
ਜੀ ਠੀਕ ਹੈ ਜੀ। ਹਾਂਜੀ, ਅੱਛਾ ਜੀ, ਮਗਰ ਬੱਚਾ ਵੀਰ ਕੀ?
ਮਗਰ ਵੱਛੀ ਹੈ ਜੀ, 8 ਤੋਂ 10 ਦਿਨ ਸੂਈ ਨੂੰ ਹੋ ਗਏ ਆ।
ਠੀਕ ਹੈ ਜੀ।
ਧਾਰ ਧੂਰ ਬਹੁਤ ਪੋਲੀ ਆ।
ਤੇ ਸੂਆ ਪਹਿਲਾਂ ਦੱਸਿਆ ਅੱਗੋਂ ਹੈ।
ਪਹਿਲਾ ਸੂਆ ਜੀ।
ਠੀਕ ਹੈ। 8 ਤੋਂ 10 ਦਿਨਾਂ ਦਾ ਦੋਸਤੋ ਦਾ ਸਮਾਂ ਹੋ ਗਿਆ ਸੂਈ ਨੂੰ। ਤੇ ਥਣ ਲੇਵੇ ਦੀ ਤੁਸੀਂ ਵੇਖੋਗੇ ਬਿਲਕੁਲ ਸਾਫ਼, ਆਹ ਵੇਖੋ ਜੀ। ਠੀਕ ਹੈ ਜੀ, ਥਣ ਲੇਵਾ ਤੁਸੀਂ ਵੇਖੋ ਚੰਗਾ ਹੈਗਾ ਤੇ ਬਿਲਕੁਲ ਮੁੱਠੀ ਵਾਲਾ ਥਣ ਆ। ਬੱਚਾ ਜਿਹੜਾ ਫੀਮੇਲ ਆ ਕਾਫ, ਬਾਕੀ ਵੀਰਾਂ ਦਾ ਵੀ ਥੱਲੇ ਬੱਚਾ ਬੇਸ਼ੱਕ ਨਹੀਂ ਵੀ ਪਾਉਂਦਾ ਪਸ਼ੂ, ਬਾਕੀ ਖੁਸ਼ ਹੋ ਕੇ ਮਿਲ ਪੈਂਦੀ ਹੈ ਨਾ ਵੈਸੇ ਕੋਲ।
ਬਹੁਤ ਵਧੀਆ, ਬਹੁਤ ਵਧੀਆ।
ਠੀਕ ਹੈ ਜੀ। ਬਾਕੀ ਬੱਚਾ ਪਾਉਣ ਦੀ ਕੋਈ ਵੱਡੀ ਗੱਲ ਨਹੀਂ ਕਿ ਬੱਚਾ ਚੁੰਘਦਾ ਵੀ ਹੋਊਗਾ।
ਨਹੀਂ, ਬੱਚਾ ਦਾ ਚੌਂਕਦਾ ਜੀ, ਨਿਆਣਾ ਨਹੀਂ ਪਾਉਂਦੀ, ਰੱਸਾ ਨਹੀਂ ਪਾਉਂਦੀ।
ਅੱਛਾ, ਨਿਆਣਾ ਰੱਸਾ ਨਹੀਂ ਪਾਉਂਦੀ।
ਹਾਂ, ਲੱਤਾਂ ਨੂੰ ਰੱਸੀ ਨਹੀਂ ਪਾਉਣੀ ਨੇ।
ਠੀਕ ਆ, ਠੀਕ ਆ।
ਹਾਂ,
ਸੋ ਦੋਸਤੋ ਮੈਂ ਥੋੜਾ ਸਮਝ ਗਿਆ ਸੀ ਵੀ ਸ਼ਾਇਦ ਬੱਚਾ ਆਪ ਨਹੀਂ ਪਾਉਂਦੀ ਕਿ ਬਾਕੀ ਫੀਮੇਲ ਜਿਹੜੀ ਬੱਚੀ ਆ ਇਹ ਤਾਂ ਪੈਂਦੀ ਥੱਲੇ, ਬਾਕੀ ਜਿਹੜਾ ਆਪਾਂ ਕਹਿ ਦਿੰਦੇ ਜੂਟ ਰੱਸੀ ਪਾਈ ਦੀ ਆ, ਨਿਆਣਾ ਪਾਈਦਾ, ਉਹ ਨਹੀਂ ਪਾਉਂਦੀ ਕਿ ਸੀਲ ਸਾਊ ਆ ਪਸ਼ੂ ਪੂਰਾ। ਤੇ ਆਪਾਂ ਵੀਰ ਨੂੰ ਕਹਿੰਦੇ ਇਹਨੂੰ ਖੋਲ ਕੇ ਵਿਖਾਵੇ ਤੇ ਖੋਲੋ ਬਾਈ। ਤੇ ਪਹਿਲਾ ਸੂਆ ਕੋ ਘਰ ਵਾਲਿਆਂ ਦੱਸਿਆ ਸੀਗਾ। ਠੀਕ ਹੈ ਜੀ, ਤੁਸੀਂ ਪਹਿਲਾ ਮੰਨ ਲਓ, ਦੂਜਾ ਮੰਨ ਲਓ, ਇਹ ਤੁਹਾਡੀ ਆਪਦੀ ਸਮਝ ਆ। ਬਾਕੀ ਚੰਗੀ ਵੈੜ ਆ, ਜਿੰਨੀ ਵੀ ਹੋਵੇਗੀ ਬਿਲਕੁਲ ਨਿੱਗਰ ਜਿਹੜੀ ਵੈੜ ਚੰਗੀ ਆ। ਆ ਵੇਖੋ, ਠੀਕ ਆ ਜੀ, ਘੋਨੀ ਆ ਸਿਰੋਂ ਬੋਦੀ ਵਾਲੀ ਵੈੜ ਆ, ਕੱਦ ਕਾਠੀ ਜਿਹੜਾ ਉੱਚਾ। ਤੇ ਆਹ ਕਰੋ ਚੈੱਕ ਜੀ, ਲੈ ਜਾਓ ਜੀ।
ਠੀਕ ਆ। ਸਮਾਂ ਜਿਹੜਾ ਦੋਸਤੋ ਤਕਰੀਬਨ 12 ਵਜੇ ਦਾ ਸਮਾਂ ਹੈ ਹੁਣ ਮੌਕੇ ਤੇ, ਤੇ ਆਪਾਂ ਵੀਡੀਓ ਬਣਾ ਰਹੇ ਹਾਂ, 12 ਵਜੇ ਦਾ ਸਮਾਂ ਹੈ ਕਰੈਕਟ। ਤੇ ਸ਼ਾਮ ਨੂੰ ਤੁਸੀਂ ਜਦੋਂ ਪਸ਼ੂ ਬਿਲਕੁਲ ਤਿਆਰੀ ਦੇ ਵਿੱਚ ਹੁੰਦਾ, ਦੋ ਟਾਈਮ ਦੀ ਆਣ ਕੇ ਤਸੱਲੀ ਕਰ ਲਿਓ ਸੁਬਾਹ ਸ਼ਾਮ। ਆ ਲਓ ਜੀ, ਹਾਂਜੀ ਤੋਰੋ ਜੀ, ਲੈ ਜਾਓ ਜੀ, ਲੈ ਜਾਓ। ਬਾਕੀ ਥਣ ਲੇਵੇ ਦੀ ਸਾਫ਼ ਆ, ਸ਼ੁੱਧ ਹੈਗਾ ਬਿਲਕੁਲ, ਕਿਸੇ ਤਰ੍ਹਾਂ ਦਾ ਵੀ ਤੁਹਾਨੂੰ ਵੇਖੋ ਹੁਣ ਬਿਲਕੁਲ ਗੈਪ ਜਿਹੜੇ ਹੈਗੇ ਅੰਤਰ ਪੂਰਾ ਹੈਗਾ ਥਣਾਂ ਦੇ ਵਿੱਚ। ਵਹਿੜ ਚੰਗੀ ਹੈਗੀ ਆ ਤਕਰੀਬਨ। ਬਾਕੀ ਦੁੱਧ ਇੱਕ ਵਾਰੀ ਫਿਰ ਆਪਾਂ ਕਨਫਰਮ ਕਰ ਲੈਂਦੇ ਆ। ਠੀਕ ਹੈ ਜੀ, ਆ ਕਰੋ ਚੈੱਕ। ਬਾਈ ਮਨਜਿੰਦਰ, ਦੁੱਧ ਹੁਣ ਕਿੰਨਾ ਦੱਸਿਆ ਮੌਕੇ ਦਾ?
ਬਾਈ ਉਹਨਾਂ ਨੇ 16 ਕਿਲੋ ਕਿਹਾ, ਮੈਂ 15 ਕਹਿ ਦੂੰਗਾ ਜੀ।
ਅੱਛਾ ਜੀ,
ਜਿਹੜਾ ਗਾਰੰਟੀ ਤੇ ਮੰਗਾਉਣੀ ਆ ਤੇ 14 ਕਿਲੋ ਦਾ ਕਹਿਣ ਦੀ ਲੋੜ ਹੀ ਨਹੀਂ ਜੀ।
ਹਾਂਜੀ ਠੀਕ ਹੈ
ਠੀਕ ਆ। ਬਾਕੀ ਆਪਣੇ ਜਿੰਨੇ ਪਸ਼ੂ ਆ ਸਾਰੇ ਸੂਏ ਸਵਾਏ ਆ, ਬੱਚਾ ਨਾ ਮਰੇ, ਫੁੱਲ ਗਾਰੰਟੀ ਇੱਕ ਹਫ਼ਤੇ ਦੀ।
ਜੀ,
ਕੱਲਾ ਥਣ ਭਾਰ ਦੀ ਭੂਰ ਛਿੱਟੇ ਦੀ ਆਪਣੀ ਇੱਕ ਹਫ਼ਤੇ ਦੀ ਗਾਰੰਟੀ ਹੋਊਗੀ, ਕੱਲਾ ਬੱਚਾ ਨਾ ਮਰੇ।
ਠੀਕ ਹੈ। ਬਾਕੀ ਥਣਾਂ ਦੀ ਬਿਲਕੁਲ ਓਕੇ ਹੈ ਜੀ।
ਜਮਾਂ ਓਕੇ ਜੀ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂਗਾ, ਜਿਹੜੀ ਹੋਊਗੀ ਆਪਾਂ ਦੱਸਾਂਗੇ ਵੀ।
ਠੀਕ ਹੈ ਜੀ, ਠੀਕ ਆ।
ਹਾਂਜੀ।
ਸੋ ਦੋਸਤੋ ਪਹਿਲਾ ਨੰਬਰ ਜਿਹੜਾ ਤੁਹਾਨੂੰ ਆਪਾਂ ਨਗ ਦਿਖਾਇਆ, ਤਸੱਲੀ ਨਾਲ ਦੇਖ ਲਵੋ ਤੇ ਬੇਸ਼ੱਕ ਤੁਸੀਂ ਸੌਦਾ ਔਨ the spot ਪਟਕ ਸੌਦਾ ਕਰ ਸਕਦੇ ਜੇ। ਪਸ਼ੂ ਚੰਗਾ, ਐਨੀਮਲ ਚੰਗਾ, ਤੁਸੀਂ ਬਿਲਕੁਲ ਆਨਲਾਈਨ ਖਰੀਦਦੇ ਹੋ ਤੇ 14 ਕਿਲੋ ਦੀ ਜਿਹੜੀ ਗਰੰਟੀ ਆ ਉਹ ਵੀ ਕਹਿੰਦਾ ਵੀ ਆਪਾਂ ਦੱਸ ਕੇ ਦੇਵਾਂਗੇ ਤੇ ਇੱਕ ਹਫ਼ਤੇ ਦੀ ਗਰੰਟੀ ਆ ਭਾਰ ਦੀ, ਕਿਸੇ ਤਰ੍ਹਾਂ ਦੇ ਕੋਈ ਥਣ ਦੇ ਵਿੱਚ ਪ੍ਰੋਬਲਮ ਆ। ਠੀਕ ਹੈ ਜੀ। ਉਸ ਤੋਂ ਬਾਅਦ ਬਾਈ ਮਨਜਿੰਦਰ, ਰੇਟ ਕਿੰਨਾ ਇਹਦਾ, ਮੁੱਲ ਕਿੰਨਾ ਬਾਈ?
ਰੇਟ ਦਾ ਜਾਇਜ਼ ਹੈ ਜੀ 42,000 ਰੁਪਈਆ, ਕੋਈ 5 ਲਾਓ 50 ਲਾਓ, ਕੋਈ ਗੁੱਸਾ ਨਹੀਂਗਾ।
ਜੀ ਹਾਂ
ਠੀਕ ਆ, ਤੇ ਕੋਈ ਚੱਕਰ ਨਹੀਂ। ਬਾਕੀ ਅਜੇ ਵੈੜ ਦਾ ਮੈਲਾ ਮੂਲਾ ਨਹੀਂ ਚੱਲਿਆ ਕਿੱਥੇ ਵੀ, ਪਤਾ ਨਹੀਂ ਕਿੱਥੇ ਜਾ ਕੇ ਖੜੇ ਇਹ। ਦੁੱਧ ਵਧਣ ਵਾਲੇ ਕੰਮ ਜੀ ਆ, ਘਟਣ ਵਾਲੀ ਨਹੀਂ ਹਜੇ।
ਬਿਲਕੁਲ ਜੀ ਜੀ।
ਹਾਂਜੀ
ਇਸ ਤੋਂ ਬਾਅਦ ਦੂਜੇ ਨੰਬਰ ਤੇ ਇੱਕ ਹੋਰ ਵਹਿੜ ਆ ਬਾਈ ਮਨਜਿੰਦਰ, ਇਹਦੇ ਬਾਰੇ ਪੂਰੀ ਡਿਟੇਲ ਦੱਸ ਦਿਓ। ਵਹਿੜ ਵੱਡੇ ਕੱਦ ਕਾਠ ਦੇ ਵਿੱਚ ਲੱਗਦੀ ਆ, ਕਿਉਂਕਿ ਇੱਕ ਬੰਦੇ ਜਿੱਡਾ ਕੱਦ ਕਾਠ ਆ, ਜਿੱਡਾ ਫਾਰਮ ਦੀਆਂ HF ਵਹਿੜਾਂ।
ਬਾਈ ਚੰਗੀ ਵੱਡੀ ਵੈੜ ਆ, ਗਾਰੰਟੀ ਤੇ ਆਈ ਆ।
ਹਾਂਜੀ ਹਾਂਜੀ
ਮੈਂ ਉਹ ਘਰੇ ਇੱਕ ਧਾਰ ਵੀ ਨਹੀਂ ਮਾਰੀ। ਹੁਣ ਇਹ ਮੇਰੀ ਕਿਸਮਤ ਚੰਗੀ ਸੀ, ਉਹਨਾਂ ਦੀ ਸੀਗੀ, ਪੂਰੇ ਪੈਸੇ ਲਾਏ ਆ, 30,000 ਰੁਪਏ ਦੀ ਲਈ ਆ, 16 ਕਿਲੋ 15 ਕਿਲੋ ਦੁੱਧ ਆ, ਮਗਰ ਵੱਛੀ ਆ, ਇੱਕ ਹਫ਼ਤੇ ਦੀ ਸੂਈ ਆ।
ਹਾਂਜੀ ਹਾਂਜੀ ਠੀਕ ਹੈ ਜੀ।
ਠੀਕ ਆ। ਤੇ ਪਰ ਉਹਨਾਂ ਨੇ ਮਾਲਕ ਨੇ ਦੱਸਿਆ ਨਹੀਂ, ਇਹਦੇ ਇੱਕ ਹੱਥ ਥਣ ਦੇ ਵਿੱਚ ਨਾ ਧਾਰ ਥੋੜੀ ਟਾਈਟ ਆ।
ਅੱਛਾ, ਇੱਕ ਥਣ ਦੇ ਵਿੱਚ।
ਹਾਂ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ ਗਾ ਮੂਹਰਲੇ ਦੇ ਵਿੱਚ ਕਬਹਿਣੀ ਵਾਲੇ ਚ ਹੋਰ ਵੀ ਬਹਿਣੀ ਵਾਲਾ।
ਹਾਂਜੀ ਹਾਂਜੀ ਆ ਉਲਟ ਬਹਿਣੀ ਵਾਲਾ ਜਿਹੜਾ ਥਾਣਾ ਹਨਾ ਮੈਲਾ ਦਿਸ ਰਿਹਾ ਇੱਧਰਲੇ ਬੰਨੇ।
ਹਾਂ ਹਾਂ ਆਹ, ਤੇ ਇਹ ਥੋੜੀ ਜਿਹੀ ਨਾ ਟਾਈਟ ਆ ਧਾਰਾਂ ਵਿੱਚ, ਐਂ ਤਾਂ ਆਉਂਦੀ ਰਹਿ।
ਠੀਕ ਹੈ ਜੀ, ਠੀਕ ਹੈ। ਹਾਂ, ਧਾਰ ਜਿਹੜੀ ਆਉਂਦੀ ਹੈ ਦੋਸਤੋ ਬੇਸ਼ੱਕ ਤੁਸੀਂ ਦੇਖ ਲਓ, ਥੋੜੀ ਜਿਹੀ ਟਾਇਟ ਆਉਂਦੀ ਹੈ।
ਹਾਂ ਟਾਈਟ ਆ ਇਹ, ਬਾਹਲਾ ਨਹੀਂ। ਸੱਜਰ ਮੇਰੇ ਕੋਲੋਂ ਗਈ ਹੈ 43,000 ਰੁਪਏ ਦੀ ਵੈੜ ਦੀ।
ਅੱਛਾ ਜੀ।
ਠੀਕ ਆ, ਸੱਜਰ ਮੇਰੇ ਘਰੇ ਸੂੰਦੀ ਦੀ ਜੇਰ ਪੈਂਚ ਦੀ A to Z sorry video ਹੈਗੀ ਹੈ ਜੀ।
ਤੇ ਹੁਣ ਸਮਾਂ ਕਿੰਨਾ,
ਹੁਣ ਇਹਨੂੰ 2-4 ਦਿਨ ਹੋ ਗਏ, ਹੁਣ ਕੋਈ ਪ੍ਰੋਬਲਮ ਆਈ ਹੈ ਥੋੜੀ ਜਿਹੀ।
ਹੁਣ ਸਮਾਂ ਕਿੰਨਾ ਸੂਈ ਨੂੰ ਹੋ ਗਿਆ?
ਸੂਈ ਨੂੰ ਹਫ਼ਤਾ 10 ਦਿਨ ਹੋਏ ਜੀ।
ਹਫਤਾ 10 ਦਿਨ, ਬੱਚਾ ਵੀ ਮਗਰ ਬੱਚੀ।
ਹਾਂ, ਹਫ਼ਤਾ 10 ਬੱਚੀ ਹੈ ਜੀ।
ਤੇ ਸੂਆ ਕਿੰਨਾ ਦੂਜਾ ਹੋ ਸਕਦਾ ਤੀਜਾ?
ਦੂਜਾ ਲਾ ਲਓ ਜੀ। ਹਾਂਜੀ,
ਦੂਜਾ ਸੂਆ, ਦੂਜਾ ਸੂਆ। ਤੇ ਦੁੱਧ ਬਾਈ ਮਨਜਿੰਦਰ ਕਿੰਨਾ ਰੈਡੀ ਚਵਾ ਦੇਗਾ ਹੁਣ ਇਹਦੇ ਥੱਲੇ?
15 ਕਿਲੋ ਜਦੋਂ ਮਰਜੀ, ਜਿਹੜੇ ਟਾਈਮ ਮਰਜੀ ਜੀ।
ਠੀਕ ਹੈ ਜੀ, 15 ਲੀਟਰ ਜਿਹੜਾ ਦੋਸਤੋ ਚਵਾਈ ਤੁਸੀਂ ਕਰਕੇ ਬਿਲਕੁਲ ਜਿਹੜੀ ਹੈਗੀ ਚੈੱਕ ਪਾਸ ਕਰ ਸਕਦੇ ਜੀ ਵੀ ਵਾਕਈ ਜਿਹੜਾ ਹਾਂਜੀ 15 ਕਿਲੋ ਹੈਗਾ। ਅਡਰ ਦੀ ਕੁਆਲਿਟੀ ਹੈਗੀ ਆ, ਹਵਾਨੇ ਦੀ ਬਣਤਰ ਵੇਖੋ ਤੁਸੀਂ, ਚੰਗਾ ਸੋਹਣਾ ਹਵਾਨਾ, ਕਿਸੇ ਪਾਸਿਓਂ ਤੁਹਾਨੂੰ ਬਾਅਦ ਘੱਟ ਨਜ਼ਰ ਨਹੀਂ ਆਊਗੀ। ਮੈਂ ਖੋਲ ਕੇ ਤੋੜ ਕੇ ਤੁਹਾਨੂੰ ਦਿਖਾਉਣਾ ਇੱਕ ਵਾਰੀ। ਆ ਕਰੋ ਚੈੱਕ, ਵੱਡੇ ਕੱਦ ਕਾਠ ਦੇ ਵਿੱਚ ਥਣ ਹਵਾਨਾ ਸਾਫ਼ ਆ, ਬੱਚੀ ਮਗਰ ਦੋਸਤੋ ਡੱਬੀ ਵੱਛੀ ਆ, ਬਿਲਕੁਲ ਬੱਚਾ ਨਾਲੋਂ ਨਾਲ ਤੁਹਾਨੂੰ ਜਿਹੜਾ ਦਿਸਦਾ ਰਹੇਗਾ। ਠੀਕ ਹੈ ਜੀ, ਇਸ ਕਰਕੇ ਬੱਚਾ ਬਿਲਕੁਲ ਸਾਹਮਣੇ ਆਪਾਂ ਸ਼ੋਅ ਕੀਤਾ। ਆ ਕਰੋ ਚੈੱਕ।
ਨੇੜੇ ਮੋੜ ਲਈ।
ਬਸ ਮੋੜ ਲਿਓ ਜੀ। ਥਣ ਹਵਾਨੇ ਦੀ ਸਾਫ਼ ਆ। ਜਿਹੜੀ ਇੱਕ ਗੱਲ ਸੀਗੀ ਉਲਟ ਬਹਿਣੀ ਵਾਲੇ ਪਾਸਿਓਂ ਅਗਲਾ ਥਣ ਜਿਹੜਾ ਉਹ ਧਾਰ ਜਿਹੜੀ ਹੈਗੀ ਥੋੜੀ ਜਿਹੀ ਟਾਈਟ ਆ, ਠੀਕ ਆ ਜੀ। ਬਾਕੀ ਚਵਾ ਜਿਹੜਾ ਹੈਗਾ ਬੜੇ ਸੌਖੇ ਤਰੀਕੇ ਨਾਲ ਚਵਾ ਦਿੰਦੀ ਆ। ਬਾਈ ਮਨਜਿੰਦਰ, ਇਸ ਤੋਂ ਬਾਅਦ ਕੋਈ ਨਿਆਣਾ ਕੋਈ ਰੱਸੀ ਪਾਉਣ ਦੀ ਲੋੜ?
ਬਾਈ ਇਹਦੇ ਵੀ ਨਿਆਣਾ ਪਾਓ ਨਾ ਪਾਓ, ਪਸ਼ੂ ਸਾਰੇ ਪਾਉਂਦੇ ਆ, ਪਰ ਮੈਂ ਤੁਹਾਨੂੰ ਤਾਂ ਕਹਿੰਦਾ ਨਿਆਣਾ ਪਾਓ ਨਾ ਪਾਓ, ਸੀਲ ਸਲੱਗ ਪਸ਼ੂ ਬਹੁਤ ਜ਼ਿਆਦੇ।
ਹਾਂਜੀ, ਠੀਕ ਹੈ ਬਾਈ, ਠੀਕ ਆ।
ਹਾਂਜੀ,
ਬਾਕੀ ਤਿੰਨਾਂ ਥਣਾਂ ਦਾ ਜਿਹੜਾ ਚਵਾ ਹੈਗਾ ਪੋਲਾ।
ਬਹੁਤ ਵਧੀਆ ਜੀ। ਚੌਥੇ ਦਾ ਵੀ ਵਧੀਆ ਸੀ, ਪਤਾ ਨਹੀਂ ਕੀ ਚੱਕਰ, ਹੁਣ 2-4 ਦਿਨ ਹੋ ਗਏ ਆ ਭੁੱਖੇ ਨਹੀਂ ਤਾਂ ਉਹਨਾਂ ਨੇ ਵੇਚਣ ਦੇ ਮਾਰੇ ਨੇ ਦੁੱਧ ਛੱਡਤਾ ਇਹਨੂੰ ਵਿੱਚ, ਉਹਦਾ ਨਾਲ ਕੋਈ ਮਾੜੀ ਮੋਟੀ ਪ੍ਰੋਬਲਮ ਆ ਗਈ ਆ।
ਠੀਕ ਹੈ ਜੀ। ਹਾਂਜੀ ਹਾਂਜੀ,
ਵੈਸੇ ਨੂੰ ਅੱਜ ਮੈਂ ਕਾੜਾ ਦੇਤਾ, ਮਿੱਠਾ ਸੋਡਾ ਦੇਤਾ, ਨਾਲ ਇੱਕ ਦੋ ਚੀਜ਼ਾਂ ਹੋਰ ਸੀਗੀਆਂ, ਤੇ ਉਹ ਡਾਕਟਰ ਨੂੰ ਪੁੱਛਿਆ ਵੀ ਮੈਂ ਬਾਅਦ ਉਹਨਾਂ ਚੀਜ਼ਾਂ ਨਾਲ ਕਾੜੇ ਨਾਲ ਫਰਕ ਪੈ ਜਾਂਦਾ ਉਹਨੂੰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਦੁੱਧ ਪੂਰਾ ਵਾ, ਕੋਈ ਘੱਟ ਨਹੀਂ ਕੋਈ ਵੱਧ ਨਹੀਂ, ਇੱਕ ਤਰ੍ਹਾਂ ਕਾੜੇ ਨਾਲ।
ਬਾਕੀ ਸਪੇਸ ਦੋਸਤੋ ਪੂਰੀ ਹੈਗੀ ਆ ਅਗਲੇ ਮਗਰਲੇ ਥਣਾਂ ਦੇ ਵਿੱਚ। ਵੇਖੋਗੇ ਤੇ ਅਗਲੇ ਥਣਾਂ ਦੀ ਲੰਬਾਈ ਇੱਕੋ ਜਿਹੀ ਆ ਤੇ ਮਗਰਲੇ ਥਣਾਂ ਦੀ ਜਿਹੜੀ ਆ ਲੰਬਾਈ ਇੱਕੋ ਜਿਹੀ ਆ। ਤੇ ਬਾਈ ਮਨਜਿੰਦਰ ਦਾ ਮੁੱਲ ਵੀਰ ਜ਼ਰੂਰ ਦੱਸ ਦਿਓ।
ਇਹਦੇ ਜਾਇਜ਼ ਜਿਹੇ ਮੁੱਲ ਹੈ 34,000 ਰੁਪਈਆ, ਕੋਈ ਸੌਦੇਬਾਜ਼ੀ ਨਾ ਕਰੇ ਮੇਰਾ ਬਾਈ।
34,000। ਠੀਕ ਹੈ, ਠੀਕ ਹੈ, ਠੀਕ ਹੈ, ਰੇਟ ਵੀ ਸਹੀ ਆ।
34,000 ਰੁਪਈਆ, ਬਾਕੀ ਕੋਈ ਨਹੀਂ ਮਾਨਤਾਨ ਕਰ ਦਾਂਗੇ ਕਿਸੇ ਭੈਣ ਭਰਾ ਦਾ। ਹਾਂਜੀ,
ਬਾਕੀ ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ ਤੇ ਪਲੀ ਪਲਾਈ ਵੈੜ ਆ ਪੂਰੀ।
ਮਗਰ ਵੱਛੀ ਬਹੁਤ ਟੌਪ ਦੀ ਹੈ, ਚੰਗੀ ਚੰਗੇ ਸੀਮਨ ਦੀ ਹੈ।
ਆ ਵੇਖੋ, ਇੱਕ ਪਲੱਸ ਪੁਆਇੰਟ ਇਹ ਹੈਗਾ ਮਗਰ ਜਿਹੜੀ ਇਹ ਡੱਬੀ ਵੱਛੀ ਆ, ਚੰਗੇ ਸੀਮਨ ਦੀ ਜਿਹੜੀ ਵੱਛੀ ਨਜ਼ਰ ਆ ਰਹੀ ਆ। ਆ ਕਰੋ ਚੈੱਕ ਜੀ। ਜਿਸ ਵੀ ਵੀਰ ਨੂੰ ਪਸੰਦ ਹੋਵੇ ਖਾਸ ਤੌਰ ਤੇ ਤੁਸੀਂ ਵੀਰ ਨਾਲ ਗੱਲਬਾਤ ਕਰਕੇ ਇਸ ਵੈੜ ਦੀ ਖਰੀਦ ਸਕਦੇ ਜੇ। ਠੀਕ ਆ ਜੀ, ਮੁੱਲ ਵੀਰ ਨੇ ਦੱਸਤਾ, ਬਾਕੀ ਮੌਕੇ ਤੇ ਜੇ ਚਾਹਣਗੇ, ਜੇ ਹੋਣੀ ਹੋਈ ਕੋਈ ਗੁੰਜਾਇਸ਼ ਜ਼ਰੂਰ ਕਰ ਦਿੱਤੀ ਜਾਵੇਗੀ। ਇਸ ਤੋਂ ਬਾਅਦ ਇੱਕ ਗੱਭਣ, ਜਿਹੜੀ ਗੱਭਣ ਕਿ ਸੂਈ ਜੀ?
ਨਹੀਂ, ਸੂਈ ਸੂਈ ਸੂਈ।
ਸੂਈ ਆ।
ਹਾਂਜੀ
ਤੇ ਵੀਰ ਕੀ ਇਹਦੀ ਮਨਜਿੰਦਰ ਡਿਟੇਲ ਆ ਵੀਰ?
ਬਈ, ਇਹ ਵੀ ਮਾਲਕਾਂ ਨੇ ਪਹਿਲਾਂ ਦੱਸਿਆ ਸੀ, ਪਰ ਵੈੜ ਦੂਜੇ ਸੂਏ ਆਈ, ਦੰਦਾਂ 'ਚ ਹੀ ਆ।
ਹਾਂਜੀ,
ਜਿਹੜੀ ਚਿੱਟੀ ਵੱਛੀ ਚੀਨੀ ਸੀ ਉਹ ਵੀ ਦੰਦਾਂ 'ਚ ਹੀ, ਇਹ ਵੀ ਦੰਦਾਂ 'ਚ ਹੀ ਵੱਛੀ।
ਠੀਕ ਆ ਜੀ।
ਇਹਦੇ ਮਗਰ ਹੀ ਵੱਛੀ ਕੱਲ ਆਈ ਸੀਗੀ, ਗੱਭਣ ਸੀਗੀ, ਤੇ ਹਾਥੀ 'ਚ ਹਿੱਲਣ ਕਾਰਨ ਅੱਜ ਸਵੇਰੇ 5-6 ਵਜੇ ਸੂ ਪਈ ਆ।
ਹਾਂਜੀ, ਅੱਜ ਹੀ ਸੂਈ ਆ।
ਵੱਛੀ ਦਿੱਤੀ ਇਹਨੇ ਵੀ, ਜੇਰ ਜੂਰ ਦੀ ਪ੍ਰੋਪਰ ਵੀਡੀਓ ਬਣਾਈ ਆਪਣੀ।
ਹਾਂਜੀ, ਠੀਕ ਆ। ਤੇ ਹਾਂ, ਠੀਕ,
ਵੱਛੀ ਨੂੰ ਰਝਾ ਕੇ ਕਿਲੋ ਬੋਲਾ ਚੋਇਆ ਜੀ। ਇਸ ਤੋਂ ਬਾਅਦ ਆਪਣੀ ਕੋਈ ਗਾਰੰਟੀ ਨਾ ਹੋਊਗੀ। 15 ਦੇ ਦੇਵੇ, 16 ਦੇ ਮਾਲਕ ਕਹਿੰਦੇ 18 ਲੀਟਰ ਦਊਗੀ, ਮਾਂ ਉਹਦੀ 27-28 ਲੀਟਰ ਦੇ ਚੱਲਦੀ ਪਈ ਆ।
ਬਿਲਕੁਲ,
ਠੀਕ ਆ, ਜਿਹੜਾ ਆਪਣੇ ਕੋਲ ਹੁਣ ਅਵੇਲੇਬਲ ਹੈਗਾ ਵਾ, ਵੱਛੀ ਨੂੰ ਫੁੱਲ ਰਝਾ ਕੇ 1 ਕਿਲੋ ਦੁੱਧ ਚੋਇਆ ਸਵੇਰੇ, ਉਸ ਤੋਂ ਬਾਅਦ ਦੂਜੀ ਚਵਾਈ ਨਹੀਂ ਹੋਈ ਜੀ।
ਹਾਂ, ਠੀਕ ਆ ਜੀ।
ਠੀਕ ਹੈ, ਤਾਜ਼ੀ ਸੂਈ ਕਰਕੇ
ਹਾਂ, ਅੱਜ ਮਾਰਨਿੰਗ ਦੀ ਇੱਕ ਚਵਾਈ ਆ, ਬੱਚੀ ਨੂੰ ਚੰਗਾ 1 ਕਿਲੋ ਹੀ ਆਪਾਂ ਧਾਰ ਕੱਢੀ ਆ।
1 ਕਿਲੋ ਚੋਇਆ।
ਠੀਕ ਹੈ, 1 ਕਿਲੋ ਬੌਲਾ ਜਿਹੜਾ ਦੋਸਤੋ ਧਾਰ ਕੱਢੀ ਹੋਈ ਆ। ਬਾਕੀ ਜਾਤ ਵੇਖੋਗੇ ਤੁਸੀਂ ਮੀਡੀਅਮ ਹਾਈਟ ਦੇ ਵਿੱਚ ਆ, ਹਵਾਨਾ ਵੇਖ ਕੇ ਪਤਾ ਲੱਗਦਾ ਵੀ ਤਕਰੀਬਨ ਦੁੱਧ ਆ ਵਾਲਾ ਐਨੀਮਲ ਹੈਗਾ। ਠੀਕ ਹੈ ਜੀ, ਕਸਮਾਂ ਟਾਇਟ ਲੇਵਾ, ਬਾਕੀ ਹਵਾਨਾ ਜਿਹੜਾ ਖੁੱਲਾ ਬਣਾਇਆ ਵੈੜ ਨੇ ਤੇ ਪ੍ਰੋਪਰ ਤੁਸੀਂ ਵੇਖੋਗੇ ਤੇ ਜਿਹੜਾ ਨੀਚੇ ਬੱਚਾ ਉਹ ਵੱਛੀ ਆ। ਸੂਆ ਤੁਸੀਂ ਬੇਸ਼ੱਕ ਦੂਜਾ ਮੰਨ ਲਓ। ਠੀਕ ਹੈ ਜੀ, ਆ ਕਰੋ ਚੈੱਕ, ਆਹ ਫੇਸ ਦੀ ਕੁਆਲਿਟੀ ਜੇ ਤੇ ਵੈੜ ਆਪ ਵੀ ਜਾਤ ਵਿੱਚ ਆ। ਜੇਕਰ ਆਪ ਜਾਤ ਵਿੱਚ ਆ ਦੋਸਤੋ ਤੇ ਹਵਾਨੇ ਦੇ ਸਟਰਕਚਰ ਤੋਂ ਤੁਹਾਨੂੰ ਜਿਹੜਾ ਪਤਾ ਲੱਗ ਜਾਣਾ ਵੀ ਆਹ ਜਿਹੜਾ ਬਨਾਥਣਾ ਹੈਗਾ ਅੱਜ ਦੇ ਸਮੇਂ ਥੋੜੀ ਜਿਹੀ ਆਪਾਂ ਭਲ ਵੀ ਨਾਰਮਲੀ ਥੋੜੀ ਬਹੁਤੀ ਪੈਸੇ ਕਹਿ ਸਕਦੇ ਥੋੜੇ ਜਿਹੇ। ਬਾਕੀ ਆਹ ਥਣ ਚੰਗਾ ਲੱਗਾ ਹੈਗਾ।
ਥਣ ਬਹੁਤ ਚੰਗਾ।
ਆਹ ਕਰੋ ਚੈੱਕ, ਠੀਕ ਹੈ ਜੀ। ਚਾਰ ਥਣ, ਚਾਰੇ ਥਣਾਂ ਦਾ ਗੈਪ ਅੰਤਰ, ਜਿਹੜੀ ਸਪੇਸ ਆ ਉਹ ਬਹੁਤ ਖੂਬਸੂਰਤ ਆ, ਬਾਕਮਾਲ ਆ। ਕਰੋ ਚੈੱਕ, ਠੀਕ ਆ। ਮਗਰ ਬੱਚਾ ਜਿਹੜਾ ਹੈਗਾ ਉਹ ਡੱਬੀ ਵੱਛੀ ਆ। ਅੱਜ ਮਾਰਨਿੰਗ ਟਾਈਮ ਦਾ ਜਿਹੜਾ ਬਰਥ ਹੋਇਆ, ਇੱਕ ਟਾਈਮ ਦਾ ਬੌਲਾ ਕੱਢਿਆ ਸੀ ਵੀਰ ਹੁਣਾਂ ਇਹਨੂੰ ਚੁੰਘਾ ਕੇ 1 ਕਿਲੋ ਤੇ, ਠੀਕ ਹੈ ਜੀ। ਸੋ ਇਹਨੂੰ ਵੀ ਬਾਈ ਕੱਢੋ ਲਖਣ ਪਾ, ਕਰ ਲਓ ਬਾਹਰ। ਵੈੜ ਜਿਹੜੀ ਮੀਡੀਅਮ ਹਾਈਟ ਦੇ ਵਿੱਚ ਆ, ਨਾਰਮਲ ਤੁਸੀਂ ਵੇਖੋਗੇ ਨਾਲ ਦੀਆਂ ਵੈੜਾਂ ਕੱਦ 'ਚ ਵੱਡੀਆਂ ਨੇ, ਹਾਈਟ ਜਿਹੜੀ ਹੈ ਨਾਰਮਲ ਆ, ਮੀਡੀਅਮ ਹਾਈਟ ਆ, ਬਾਕੀ ਹੈ ਬਹੁਤ ਵਧੀਆ, ਭਰੀ ਪਈ ਹੈ ਵੈੜ ਥੱਲਿਓਂ ਪੂਰੀ। ਆਹ ਵੇਖੋ ਜੀ, ਥਣ ਲੇਵਾ ਜਿੰਨਾ ਵੀ ਕਰਮਾਂ ਵਾਲੀ ਨੂੰ ਲੱਗਾ ਹੈ, ਬਹੁਤ ਵਧੀਆ ਖੂਬਸੂਰਤ ਥਣ ਲੇਵਾ ਹੈ। ਤੇ ਚਵਾਈ ਵੀ ਉਮੀਦ ਹੈਗੀ ਹੈ ਵੀ ਚਵਾਈ ਵੀ ਬਹੁਤ ਹੀ ਖੂਬਸੂਰਤ ਵੇਖਣ ਦੇ ਵਿੱਚ ਮਿਲੇਗੀ। ਸੋ ਚਾਹਵਾਨ ਵੀਰ ਤੁਸੀਂ ਖਾਸ ਤੌਰ ਤੇ ਉਚੇਚੇ ਤੌਰ ਤੇ ਗੱਲਬਾਤ ਕਰਕੇ ਇਸ ਵੈੜ ਦੀ ਖਰੀਦ ਸਕਦੇ ਜੇ। ਬਾਈ ਮਨਜਿੰਦਰ, ਇੱਕ ਮੁੱਲ ਜ਼ਰੂਰ ਦੱਸੀਏ ਇਹਦਾ ਵੀਰ।
ਬਾਈ ਮੁੱਲ ਇਹਦਾ ਜਾਇਜ਼ 44,000 ਹੈ ਜੀ। ਕੋਈ 5 ਲਓ, 50 ਲਓ, ਮੇਰਾ ਬਾਈ ਲਾਇਓ ਫੋਨ ਉਹ ਜਿਹਨੇ ਲੈਣੀ ਆ। ਠੀਕ ਆ।
ਠੀਕ ਹੈ ਜੀ।
ਦੂਜਾ ਨੰਬਰ ਚਵਾਈ ਦੀ ਤਾਂ ਇੰਨੀ ਜ਼ਿਆਦਾ ਚੰਗੀ ਨਾ ਵੈੜ, ਦੋਨੇ ਪਾਸੇ ਬਹਿ ਕੇ ਚੋਲੋ ਜੀ।
ਜੀ।
ਕੋਈ ਪੰਜੀ ਦੀ ਮੇਜ਼ ਦੱਸਦੇ ਵੱਛੀ ਨੂੰ ਜੇ ਨਾਮ ਜਗਾਈਏ ਤਾਂ 4 ਕਿਲੋ ਬੋਲਾ ਹੋਊਗਾ ਥੱਲੇ ਦੇ।
ਹਾਂਜੀ।
ਠੀਕ ਹੈ, ਇੱਕ ਡੰਗ ਦਾ।
ਠੀਕ ਹੈ
ਤੇ ਦੋਨੇ ਪਾਸੇ ਬਹਿ ਕੇ ਜੇ ਕੋਈ ਔਲ ਹੋਊਗੀ ਤਾਂ ਵੈੜ ਮੇਰੀ ਹੋਊਗੀ।
ਜੀ।
ਠੀਕ ਹੈ, ਸਾਰੇ ਪਾਸੋਂ ਦੀ ਗਾਰੰਟੀ ਇਹ ਹੈ, ਇੱਕ ਹਫ਼ਤੇ ਦੀ ਗਾਰੰਟੀ ਹੈ, ਬੱਚਾ ਨਾ ਮਰੇ।
ਠੀਕ ਹੈ ਜੀ, ਠੀਕ ਆ।
ਠੀਕ ਹੈ। ਹਾਂਜੀ,
ਸੋ ਦੋਸਤੋ, ਖਰੀਆਂ ਖਰਾਈਆਂ ਦੀਆਂ ਗੱਲਾਂ ਜੇ ਬਿਲਕੁਲ। ਵਿਸ਼ੇਸ਼ ਤੌਰ ਤੇ ਜਿੰਨਾ ਕੁ ਵੀਰ ਹੋਵੇਗਾ, ਕੋਈ ਗੁਣ ਹੋਵੇਗਾ ਉਹ ਵੀ ਦੱਸੂਗਾ, ਜੇਕਰ ਕੋਈ ਕਮੀ ਪੇਸ਼ੀ ਹੋਈ ਉਹ ਵੀ ਦੱਸਣ ਜਾਊਗਾ, ਕਿਉਂਕਿ ਹਰ ਇੱਕ ਦੇ ਘਰੇ ਪਸ਼ੂ ਜਾਣਾ ਹੈਗਾ ਤੇ ਚੰਗਾ ਪਸ਼ੂ ਜਾਵੇਗਾ ਤੇ ਤੁਸੀਂ ਵੀ ਵੀਰ ਨੂੰ ਜਿਹੜਾ ਚੇਤੇ ਕਰੋਗੇ। ਤੇ ਵਹਿੜ ਚੰਗੀ ਆ, ਖੂਬਸੂਰਤ ਆ। ਤੇ ਬਾਈ ਇਹਦਾ ਮੁੱਲ ਕਿੰਨਾ ਦੱਸਿਆ ਜੀ?
ਇਹ 44,000 ਰੁਪਏ ਜੀ।
44,000। ਕੋਈ ਲੈਸ ਲੂਸ ਹੈਗੀ ਭਰਾ?
ਕਰਾਂਗੇ ਵੀ ਫੁੱਲ ਮਾਣ ਤਾਣ, ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂ, ਬਾਕੀ ਥੱਲੋਂ ਵੈੜ ਬਹੁਤ ਜ਼ਿਆਦਾ, ਹੁਣ ਟਾਈਮ ਥੋੜਾ ਐ ਕਰਕੇ ਸ਼ਾਮ ਨੂੰ ਵੇਖੋ ਭਰਦੀ ਕਿਵੇਂ।
ਹਾਂਜੀ ਹਾਂਜੀ, ਨਹੀਂ ਖੂਬਸੂਰਤ ਆ, ਥੱਲਿਓਂ ਕਮਾਲ ਆ ਵੈੜ ਜਿਹੜੀ।
ਹਾਂਜੀ,
ਜੇਕਰ ਦੋਸਤੋ ਤੁਸੀਂ ਘਰੇ ਵਿਜ਼ਿਟ ਕਰਕੇ ਵੇਖੋਗੇ, ਪਤਾ ਪਸ਼ੂ ਦਾ ਐਨੀਮਲ ਦਾ।
ਉਹ ਚੌਗੀ ਚੌਗੀ ਹੋਵੇ ਦੰਦਾਂ 'ਚ ਵੀ।
ਦੰਦੋਂ ਚੌਗੀ ਆ।
ਹਾਂਜੀ,
ਤੇ ਸੂਆ ਬਈ ਮਨਜਿੰਦਰ ਦੂਜਾ ਹੀ ਹੋਵੇਗਾ ਤਕਰੀਬਨ।
ਦੂਜਾ ਹੀ ਹੋਊਗਾ, ਉਹਨਾਂ ਨੇ ਪਹਿਲਾਂ ਦੱਸਿਆ ਪਰ ਦੂਜਾ ਹੋਊਗੀ, ਕਿਉਂਕਿ ਵੈੜ ਨੇ ਔਲ ਕੋਈ ਜਮਾ ਨਹੀਂ ਕੀਤੀ ਜੀ।
ਹਾਂ ਹਾਂ, ਦੂਜਾ ਹੋਵੇਗਾ।
ਹਾਂ, ਛੱਡ ਲੱਤ ਕੁਝ ਵੀ ਨਹੀਂ ਗਾ।
ਠੀਕ ਆ, ਦੂਜਾ ਸੂਆ ਹੋਵੇਗਾ। ਪ੍ਰੋਪਰ ਫੇਸ ਫੂਸ ਦੀ ਕੁਆਲਿਟੀ ਦੇਖ ਲਓ ਦੋਸਤੋ, ਸੰਪਰਕ ਤੁਸੀਂ ਕਰ ਲਿਓ ਵੀਰ ਦੇ ਨਾਲ। ਮਨਜਿੰਦਰ, ਇਸ ਤੋਂ ਬਾਅਦ ਕਿਹੜਾ ਪਸ਼ੂ ਆਪਾਂ ਦਿਖਾਈਏ ਬਾਈ?
ਆਹ ਝੋਟੀ ਆ ਜੀ ਗੱਭਣ ਜੀ।
ਹਾਂਜੀ, ਇਹ ਝੋਟੀ ਗੱਭਣ ਆ?
ਹਾਂ, ਇਹ ਗੱਭਣ ਜੀ, ਇੱਥੇ ਖੜੀ ਦਿਖਾ ਦਿੰਦਾ।
ਠੀਕ ਆ, ਹਾਂ ਜ਼ਰੂਰ।
ਇਹ ਇੱਕ ਹਫ਼ਤੇ ਤੋਂ ਹਫ਼ਤੇ 10 ਦਿਨ ਦੀ ਕੱਚੀ ਹੈ ਜੀ ਇਹ।
ਹਾਂਜੀ।
ਦੂਜਾ ਸੂਆ ਜੀ।
ਅੱਛਾ ਜੀ।
ਤੇ ਮੂੰਹ ਛਿੱਗੀ ਹੈ ਜੀ।
ਠੀਕ ਹੈ ਜੀ।
ਠੀਕ ਹੈ, ਤੇ ਹਫ਼ਤਾ ਲੈ ਜੇ, 10 ਦਿਨ ਲੈ ਜੇ, ਬੱਚੇ ਕਿ ਜਮਾਨ ਲਊਗੀ।
ਠੀਕ ਹੈ ਜੀ।
ਹਾਂਜੀ, ਦੂਜਾ ਸੂਆ ਜੀ।
ਝੋਟੀ ਦੂਜੇ ਨੇ ਨਾ? ਦੂਜਾ ਸੂਆ, 5-7 ਦਿਨ ਲੈ ਜੂ ਅਜੇ?
5-7 ਦਿਨ ਲੈ ਜੇ।
ਠੀਕ ਹੈ, 5-7 ਦਿਨ ਜਿਹੜਾ ਇੱਕ ਹਫਤਾ ਦੋਸਤੋ ਹਜੇ ਸਮਾਂ ਲੈ ਜਾਊਗੀ। ਤੇ ਵੇਖੋ ਤੁਸੀਂ ਕਰੋ ਚੈੱਕ, ਆਹ ਬਣਾ ਥਣਾ ਜੇ, ਹਫਤੇ ਦੇ ਦੌਰਾਨ ਇਹਨੇ ਪੂਰਾ ਬਣਾ ਲੈਣਾ ਜੀ। ਤੇ ਥਣਾਂ ਦੀ ਜਿਹੜੀ ਹੈਗੀ ਆ, ਥਣ ਬਿਲਕੁਲ ਬਰਾਬਰਤਾ ਪੂਰੀ ਹੈਗੀ ਆ ਲੰਬਾਈ ਦੇ ਵਿੱਚ, ਲੈਂਥ ਦੇ ਵਿੱਚ ਵੇਖੋਗੇ ਥਣ ਤੇ ਲੰਬਾ ਥਣ ਲੱਗਾ ਹੈਗਾ ਬਿਲਕੁਲ। ਤੇ ਹਰ ਐਂਗਲ ਤੋਂ ਤੁਹਾਨੂੰ ਦਿਖਾ ਦਿੰਦੇ ਆ। ਆਹ ਸਟੇਟ ਤੋਂ ਬਿਲਕੁਲ ਵੇਖੋ ਸਿੱਧਾ ਮੂੰਹ ਮੱਥਾ ਜਿਹੜਾ, ਫੇਸ ਦੀ ਕੁਆਲਿਟੀ ਆ, ਸਿੰਗਾਂ ਦੀ ਬਣਤਰ ਆ ਤੁਹਾਡੇ ਸਾਹਮਣੇ ਜੀ। ਠੀਕ ਆ, ਇੱਕ ਹਫਤਾ ਬਾਕੀ ਹੈ ਸੂਣ ਦੇ ਵਿੱਚ, ਸੈਕਿੰਡ ਟਾਈਮਰ ਅੱਗੇ ਸੂਣ ਜਾ ਰਹੀ ਆ।
ਮਾੜੇ ਜਿਹਾ ਲੱਗਾ।
ਤੇ ਬਾਈ ਇਹਨੂੰ ਖੁੱਲ ਗਈ।
ਇਹ ਰਹਿਣ ਥੋੜੀ ਜਿਹੀ ਬੜੀ ਲੰਮੀ ਜੀ।
ਅੱਛਾ ਰਹਿਣ ਦੋ, ਕੋਈ ਗੱਲ ਨਹੀਂ, ਥੋੜਾ ਜਿਹਾ ਖੋਲ ਕੇ ਤੋਰਨਾ, ਐ ਨੂੰ ਲੰਬਾ ਤੋਰ ਦਿਓ ਮਾੜਾ ਜਿਹਾ।
ਹਾਂ, ਰਹਿਣ ਬਾਈ ਲੱਗਣਾ। ਇੱਧਰ ਨੂੰ ਤੋੜ ਦਿੱਤੀ।
ਦੇਖੋ ਜੀ, ਠੀਕ ਹੈ ਜੀ, ਬੰਨ ਲਓ, ਬੰਨ ਲਓ। ਸੋ ਦੋਸਤੋ, ਜਿਹੜਾ ਇਸ ਦਾ ਮੁੱਲ ਹੈਗਾ, ਪ੍ਰਾਈਸ ਹੈਗਾ, ਤੁਸੀਂ ਬੇਸ਼ੱਕ ਵੀਰ ਮਨਜਿੰਦਰ ਦੇ ਨਾਲ ਗੱਲ ਕਰ ਲਿਓ। ਰੇਟ ਜਿਹੜਾ ਖਾਸ ਤੌਰ ਤੇ ਵੀਰਾਂ ਦਾ ਵੀ ਚਲੋ ਆਪਾਂ ਫੋਨ ਤੇ ਕਰ ਲਾਂਗੇ, ਠੀਕ ਹੈ। ਫੋਨ ਤੇ ਗੱਲ ਕਰਕੇ ਤੁਸੀਂ ਰੇਟ ਦਾ ਜਿਹੜਾ ਕਨਫਰਮ ਕਰ ਲਿਓ। ਇਸ ਤੋਂ ਬਾਅਦ ਦੋ ਤੁਹਾਨੂੰ ਮੱਝਾਂ ਹੋਰ ਦਿਖਾਉਣੇ ਆ, ਆਜੋ ਜੀ। ਠੀਕ ਆ ਬਈ ਮਨਜਿੰਦਰ, ਦੋ ਆਪਣੇ ਕੋਲ ਜਿਹੜੀਆਂ ਮੱਝਾਂ ਹੋਰ ਵਿਕਾਊ ਹੈਗੀਆਂ। ਪਹਿਲੇ ਨੰਬਰ ਤੇ ਜਿਹੜੀ ਆਪਣੇ ਸਾਹਮਣੇ ਖੜੀ ਹੈ ਵੀਰ।
ਇਹ ਭਾਈ ਜੀ ਸੂਈ ਸਵਾਈ ਹੈ, ਦੂਜਾ ਸੂਆ ਦੱਸਿਆ ਮਾਲਕਾਂ ਨੇ ਜੀ।
ਹਾਂਜੀ,
10 ਲੀਟਰ ਦੁੱਧ ਦਾ ਕੰਡੇ ਵਾਲਾ, ਧਾਰ ਪੋਲੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ।
ਠੀਕ ਹੈ ਜੀ,
ਠੀਕ ਹੈ ਜੀ। ਤੇ 10 ਦੀ ਆਪਾਂ ਗਾਰੰਟੀ ਲਵਾਂਗੇ, ਬੱਚਾ ਨਾ ਮਰੇ, ਇੱਕ ਹਫ਼ਤੇ ਤੱਕ ਮੱਝ ਆਪਣੀ ਹੈ ਜੀ।
ਠੀਕ।
ਮੇਰਾ ਭਾਈ ਠੰਡ ਬਹੁਤ ਜ਼ਿਆਦਾ, ਜਦੋਂ ਬੱਚਾ ਐਕਸਪਾਇਰ ਹੋ ਜਾਂਦਾ ਮੁੜ ਕੇ ਕਹਿੰਦੇ ਮੱਝ ਵਾਪਸ ਲੈ ਲਓ, ਉਹ ਕੰਮ ਨਹੀਂ ਹੋਣਾ।
ਉਹ ਔਖਾ ਜਾਂਦਾ ਫਿਰ।
ਬੱਚਾ ਨਾ ਉਹ ਮਰੇ, ਮੱਝ 'ਚ ਕੋਈ ਕਮੀ ਹੋਵੇ, ਆਪਾਂ ਬੈਠੇ ਹਾਂ, ਇੱਥੇ ਤੱਕ ਆਪਣੀ ਗਾਰੰਟੀ ਹੋਊਗੀ।
ਠੀਕ ਹੈ ਜੀ, ਠੀਕ ਹੈ ਮਨਜਿੰਦਰ ਭਾ। ਬਾਕੀ ਹੈ ਦੂਜਾ ਸੂਆ ਸੂਈ ਆ ਤੇ 10 ਕਿਲੋ ਪੱਕਾ ਤੋਲਵਾ ਹੈਗਾ।
ਹਾਂ, ਦੂਜਾ ਸੂਆ ਕੰਡੇ ਵਾਲਾ ਜੀ।
ਆਹ ਵੇਖੋ ਜੀ, ਆਹ ਥਣ ਹਵਾਨਾ ਕਰੋ ਚੈੱਕ। ਠੀਕ ਆ, ਬੱਚਾ ਜਿਹੜਾ ਦੋਸਤੋ ਕੱਟੀ ਆ, ਜੇਕਰ ਵਹਿੜਾਂ ਦਿਖਾਈਆਂ ਉਹਨਾਂ ਮਗਰ ਵੱਛੀਆਂ ਪ੍ਰੋਪਰ ਸਾਰਿਆਂ ਪਸ਼ੂਆਂ ਮਗਰ, ਤੇ ਇਸ ਮੱਝ ਦੇ ਮਗਰ ਜਿਹੜਾ ਦੋਸਤੋ ਕੱਟੀ ਹੈਗੀ ਆ। ਤੇ ਤਸੱਲੀ ਤੁਸੀਂ ਆਪ ਨੇ ਕਰਕੇ ਲੈਣੀ ਆ, ਠੀਕ ਹੈ ਜੀ। ਠੀਕ ਆ, ਕਰੀਏ ਇਹਨੂੰ ਵੀ ਖੁੱਲ ਗਏ ਜੀ।
ਬੋਲੋ ਜੀ ਤੂੰ।
ਆਹ ਕਰੋ ਚੈੱਕ ਜੀ। ਠੀਕ ਹੈ ਵੀਰੇ ਮਨਜਿੰਦਰ, ਕੀ ਮੁੱਲ ਵੀਰੇ, ਕਿੰਨੀ ਡਿਮਾਂਡ ਇਸ?
ਬਾਈ ਇਹਦਾ 61,000 ਰੁਪਇਆ ਲੈਣ ਦੇਣੀ ਆ, ਛੋੜ ਹੋਊਗੀ ਮੇਰੀ ਖੁਸ਼ੀ ਦੀ ਹੋਊਗੀ, ਮੈਂ 5 ਕਰਦਾ ਤੇ 50 ਕਰਦਾ।
ਠੀਕ ਹੈ ਜੀ,
ਮੇਰਾ ਬਾਈ ਇਹ 'ਚ ਕੋਈ ਸੌਦੇਬਾਜ਼ੀ ਨਾ ਕਰਿਓ, ਜਮਾਂ ਜਾਇਜ਼ ਹੀ ਐਕਸਾ ਦੇ ਆਈ ਗਈ ਵਾਲੇ ਪਾਸੇ ਹੀ ਆ।
ਠੀਕ ਹੈ, ਠੀਕ ਆ। ਇਹ ਕਿੰਨਾ ਦੱਸਿਆ ਜੀ?
10 ਕਿਲੋ ਦੁੱਧ, 61,000 ਰੁਪਇਆ।
61,000 ਆ।
ਹਾਂਜੀ,
ਬਾਕੀ ਤਸੱਲੀ ਨਾਲ ਚਵਾ ਦਿਆ ਜੇ।
ਮੈਂ ਕਹਿੰਦਾ ਗਾਰੰਟੀ ਨਾ ਹੋਊਗੀ ਜਾਂ ਇੱਥੋਂ ਤੱਕ ਆਪਣੇ ਘਰ ਤੱਕ ਗਾਰੰਟੀ, ਕੱਲਾ ਬੱਚਾ ਨਾ ਮਰੇ, ਮੱਝ ਦੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ ਭਰਾ।
ਹਾਂਜੀ
ਸੋ 61,000 ਆ ਜਿਹੜਾ ਦੋਸਤੋ, ਤੁਸੀਂ ਬਾਕੀ ਗੁੰਜਾਇਸ਼ ਮੌਕੇ ਦੀ ਹੁੰਦੀ ਆ। 61,000 ਵੀਰ ਨੇ ਕਹਿਤਾ, ਖਾਸ ਤੌਰ ਤੇ ਮੰਗਣ ਨੂੰ 65 ਵੀ ਮੰਗ ਲਿਆ, 70 ਵੀ ਮੰਗ ਲਓ, ਠੀਕ ਹੈ ਜੀ। 61,000 ਚ ਕਿਹਾ। ਤੇ ਇੱਕ ਹੋਰ ਮੱਝ ਆ ਵੀਰ ਕੋਲ ਵੀ ਤਾਜ਼ੀ ਸੂਈ ਸਵਾਈ ਆ। ਬਾਈ ਮਨਜਿੰਦਰ, ਕੀ ਇਹਦੀ ਹੈਗੀ ਹੈ ਡਿਟੇਲ?
ਬਾਈ ਇਹ ਕੱਲ ਰਾਤ ਦੀ ਸੂਈ ਵੀ ਆ, ਕੱਲ ਆਈ ਆਪਣੇ ਘਰੇ, ਦੋ ਚਵਾਈਆਂ ਹੋਈਆਂ।
ਹਾਂਜੀ, ਠੀਕ ਹੈ ਜੀ,
ਜਿਹੜਾ ਕੰਡੇ ਵਾਲਾ ਬੋਲਾ ਹੋਊਗਾ 8 ਤੋਂ 9 ਕਿਲੋ ਹੋਊਗਾ, 8 ਕਿਲੋ ਦਾ ਕੰਡੇ ਵਾਲਾ ਪੂਰਾ ਤਿਆਰ ਹੋਊਗਾ ਨਾ।
ਠੀਕ ਆ, ਠੀਕ ਹੈ।
ਕੱਟੀ ਮਗਰ ਆ ਜੀ, ਧਾਰ ਤਾਂ ਇੰਨੀ ਜ਼ਿਆਦਾ ਪੋਲੀ ਭਲਾ 5 ਸਾਲਾਂ ਦਾ ਬੱਚਾ ਥੱਲੇ ਪਾ ਦੋ।
ਕੱਟੀ ਮਗਰ। ਅੱਜ ਦੂਜਾ ਦਿਨ ਹੀ ਆ ਫਿਰ ਸੂਈ ਨੂੰ।
ਹਾਂ, ਦੂਜੇ ਦਿਨ ਹੀ ਆ, ਇੰਨੀ ਹੀ ਜ਼ਿਆਦਾ ਪੋਲੀ ਨਾ, ਬਹੁਤ ਜ਼ਿਆਦਾ ਪੋਲੀ ਆ।
ਠੀਕ ਆ ਜੀ।
ਤੀਜਾ ਸੂਆ ਵਾ,
ਤੇ 8-9 ਕਿਲੋ, 8 ਕਿਲੋ ਏਡ ਗੇੜ ਬੌਲਾ ਹੈ ਨਾ ਜੀ।
ਬੋਲਾ ਹੈਗਾ ਜੀ।
ਠੀਕ ਆ ਜੀ,
ਰਿਸ਼ਤੇਦਾਰੀ ਤੋਂ ਲਈ ਆ, 12 ਕਿਲੋ ਦੀ ਗਾਰੰਟੀ ਲੈਂਦੇ ਮਾਲਕ।
ਠੀਕ ਹੈ ਜੀ।
ਹਾਂਜੀ
ਮਗਰ ਬੱਚਾ ਦੋਸਤੋ ਬਿਲਕੁਲ ਨਾੜੂ ਜਿਹੜਾ ਹੈਗਾ, ਤੁਸੀਂ ਨਾਲ ਵੇਖੋ, ਚੈੱਕ ਕਰ ਲਓ ਜੀ। ਕੱਟੀ ਜਿਹੜੀ ਆ ਥੱਲੇ ਕੱਟੀ ਆ। ਤੇ ਆਹ ਥਣ ਹਵਾਨਾ ਵੇਖੋ ਬਹਿਣੀ ਵਾਲੇ ਪਾਸੇ ਤੋਂ।
ਠੀਕ ਆ, ਤੋਰ ਦੋ ਇਹਨੂੰ ਵੀ ਜੀ। ਠੀਕ ਆ ਜੀ, ਮੱਝ ਜਿਹੜੀ ਆ ਦੋਸਤੋ ਚੰਗੀ ਆ, ਓਵਰਆਲ ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਹੈ ਜੀ। ਤੇ ਥਣ ਹਵਾਨਾ ਵੇਖ ਕੇ ਚੈੱਕ ਕਰ ਲਓ। ਸੌਦਾ ਕਰਨ ਤੋਂ ਪਹਿਲਾਂ ਬੇਸ਼ੱਕ ਆਓ ਘਰੇ ਵਿਜ਼ਿਟ ਕਰਕੇ ਵੀਰ ਦੇ ਕੋਲ, ਇਹਨਾਂ ਦੇ ਕਿੱਲੇ ਦੇ ਉੱਪਰ ਤਸੱਲੀ ਜ਼ਰੂਰ ਕਰ ਲਿਓ। ਇੱਕ ਟਾਈਮ ਦੀ ਚਵਾਈ ਕਰ ਲਓ, ਦੋ ਟਾਈਮ ਦੀ ਚਵਾਈ ਕਰ ਲਓ, ਦੂਰੋਂ ਨੇੜਿਓਂ ਦਾ ਸਮੇਂ 'ਚੋਂ ਸਮਾਂ ਕੱਢ ਕੇ ਉਹ ਤੁਸੀਂ ਕਰਨੀ ਹੈਗੀ, ਉਹ ਤੁਹਾਡੀ ਰਿਸਪੌਂਸਿਬਿਲਟੀ ਹੈ ਜੀ, ਠੀਕ ਹੈ। ਤੇ ਥਣ ਹਵਾਨੇ ਦੀ ਬੜੀ ਸਾਫ਼ ਸ਼ੁੱਧ ਹੈਗੀ ਆ। ਮਗਰ ਜਿਹੜਾ ਦੋਸਤੋ ਬੱਚਾ ਹੈ, ਉਹ ਕੱਟੀ ਹੈ, ਬਿਲਕੁਲ ਪੱਧਰ ਥਣ ਲੇਵਾ ਲੱਗਾ। ਬਾਈ ਮਨਜਿੰਦਰ, ਇਹਦੇ ਡਿਮਾਂਡ ਵੀਰੇ ਜ਼ਰੂਰ ਦੱਸ ਦਈਏ।
ਬਾਈ ਮੁੱਲ ਇਹਦਾ ਲੈਣ ਦੇਣ 64,000 ਰੁਪਈਆ।
ਠੀਕ ਹੈ ਜੀ।
ਖੁਸ਼ੀ ਨਾਲ ਛੋੜ ਕਰੂੰਗਾ, 5 ਕਰਦਾ 50 ਕਰਦਾ। ਤੇ ਮੱਝ ਦੀ ਫੁੱਲ ਬਟਾ ਫੁੱਲ, ਕੱਲਾ ਬੱਚਾ ਨਾ ਮਰੇ, ਫੁੱਲ ਆਪਣੇ ਘਰ ਤੱਕ ਗਾਰੰਟੀ ਹੋਊ ਇੱਕ ਹਫ਼ਤੇ ਦੀ।
ਠੀਕ ਹੈ। ਠੀਕ ਆ।
ਬੱਚਾ ਨਾ ਮਰੇ, ਜਿਵੇਂ ਮਰਜ਼ੀ ਇੱਥੇ ਕਿੱਲੇ ਦੇ ਬੰਨ੍ਹ ਜਾਓ ਜੇ ਕੋਈ ਕਮੀ ਪੇਸ਼ੀ ਹੋਊ।
ਠੀਕ ਆ। 64,000 ਜਿਹੜਾ ਦੋਸਤੋ ਡਿਮਾਂਡ ਆ ਵੀਰ ਨੇ ਕੀਤੀ, 64,000 ਮੁੱਲ ਆ। ਤੇ ਪ੍ਰੋਪਰ ਤਸੱਲੀ ਇਹ ਦੇ ਦਿੱਤੀ ਆ ਵੀ ਇੱਕ ਹਫਤਾ ਤੁਸੀਂ ਚਵਾਈ ਕਰੋ, ਕਿਸੇ 'ਚ ਦੱਸੀ ਗੱਲ ਮੁਤਾਬਕ ਕੋਈ ਫਰਕ ਨਿਕਲਦਾ, ਜ਼ਿਆਦਾ 19-21 ਦਾ ਫਰਕ ਨਿਕਲਦਾ, ਤੁਸੀਂ ਬਾਈ ਦੇ ਨਾਲ ਜਿਹੜਾ ਮੋੜ ਰਾਬਤਾ ਕਰ ਸਕਦੇ ਜੀ। ਬਾਕੀ ਬਾਈ ਮਨਜਿੰਦਰ ਦੇ ਜਿਹੜੇ ਸੰਪਰਕ ਨੰਬਰ ਆਪਾਂ ਪੁੱਛ ਕੇ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਆ। ਠੀਕ ਆ, ਇੱਕ ਲਾਸਟ ਐਂਡ ਫਾਈਨਲ ਤੇ ਜਿਹੜੀ ਦੋਸਤੋ ਤੁਹਾਨੂੰ ਆਪਾਂ ਵੈੜ ਦਿਖਾਉਣੀ ਆ। ਬਾਈ ਮਨਜਿੰਦਰ, ਫੁੱਲ ਡਿਟੇਲ ਜਿਹੜੀ ਹੈਗੀ ਦੱਸ ਦਿਓ, ਕਰ ਲਓ ਸ਼ੇਅਰ।
ਇਹ ਬਾਈ ਤੋਕੜ ਗੱਭਣਾ ਜਰਸੀ, 4.5 5 ਮਹੀਨੇ ਦੀ ਗੱਭਣਾ ਤੇ 6 ਕਿਲੋ ਦੁੱਧ ਦੱਸਿਆ ਮਾਲਕਾਂ ਨੇ।
ਹਾਂਜੀ। ਹਾਂਜੀ।
ਇਹ ਅੱਜ ਸਵੇਰੇ ਆਈ ਰੰਭੀ ਜਾਂਦੀ ਹੈ ਜੀ ਘਰੇ ਪੱਠੇ ਪੁੱਠੇ ਜਮਾਂ ਜਾ।
ਮਤਲਬ ਕਿ ਤੋਕੜ ਗੱਭਣ ਆ ਗਈ ਆਪਣੇ ਕੋਲ।
ਹੈ ਤੋਕੜ ਗੱਭਣਾ ਜੀ ਇਹ।
ਠੀਕ ਆ ਜੀ।
ਜਰਸੀ ਸੀਲ ਸਲੱਗ ਬਹੁਤ।
ਠੀਕ ਆ।
ਹਾਂਜੀ।
ਤੇ ਚੈੱਕ ਪਾਸ 4.5 ਮਹੀਨੇ ਦੀ, 4.5 ਮਹੀਨੇ।
ਚੈੱਕ ਪਾਸ 4.5 ਮਹੀਨੇ ਦੀ,
ਦੁੱਧ ਕਿੰਨਾ ਦੋ ਟਾਈਮ ਦਾ ਜੀ?
6 ਕਿਲੋ ਜੀ।
6 ਕਿਲੋ ਜਿਹੜਾ ਦੋਸਤੋ ਨੈਟ ਦੁੱਧ ਇਸ ਟਾਈਮ ਮੌਕੇ ਤੇ ਹੈਗਾ ਇਸ ਦੇ ਥੱਲੇ ਹਾਜ਼ਰ। ਤੇ 4.5 ਮਹੀਨੇ ਦੀ ਜਿਹੜੀ ਆ ਚੈੱਕ ਪਾਸ ਆ। ਅੱਗੇ ਵੀਰਾਂ ਦੀ ਇੱਕ ਇੱਛਾ ਹੁੰਦੀ ਹੈ ਵੀ ਤੋਕੜ ਗੱਭਣ ਐਨੀਮਲ ਪਸ਼ੂ ਚਾਹੇ ਮੱਝਾਂ ਦੇ ਵਿੱਚ ਹੋਵੇ ਚਾਹੇ ਵਹਿੜਾਂ ਦੇ ਵਿੱਚ ਖਰੀਦਣ ਦੀ, ਤਾਂ ਤੁਸੀਂ ਬਾਈ ਮਨਜਿੰਦਰ ਦੇ ਨਾਲ ਜਿਹੜੀ ਇਹ ਗੱਲਬਾਤ ਕਰ ਸਕਦੇ। ਮੈਂ ਤੁਹਾਨੂੰ ਇੱਕ ਵਾਰੀ ਖੋਲ੍ਹ ਕੇ ਤੋਰ ਕੇ ਦਿਖਾ ਦਿੰਦਾ। ਲਾਲ ਰੰਗ ਜਿਹੜਾ ਗੁੜ ਵਰਗਾ ਰੰਗ ਆ ਦੋਸਤੋ, ਤੇ ਤਸੱਲੀ ਤੁਸੀਂ ਆਪ ਜ਼ਰੂਰ ਕਰਨੀ ਆਪਣੀ। ਬੇਸ਼ੱਕ ਜਿਹੜੀ ਚੈੱਕ ਪਾਸ ਆ, ਆਪਣਾ ਡਾਕਟਰ ਘਰੇਲੂ ਕੋਈ ਵੀ ਨਾਲ ਲੈ ਕੇ ਵੈਟਰਨਰੀ ਤੁਸੀਂ ਘਰੇ ਵਿਜ਼ਿਟ ਕਰ ਸਕਦੇ ਜੀ। ਲਓ ਜੀ, ਆਹ ਕਰੋ ਚੈੱਕ ਵੀ। ਠੀਕ ਆ, ਕੱਦ ਕਾਠ ਸੋਹਣਾ ਤੇ ਭਾਅ ਪੜਤਾ ਵੀ ਆਪਾਂ ਵੀਰ ਤੋਂ ਪੁੱਛਾਂਗੇ। ਤੇ ਦੁੱਧ ਵੀ ਆ ਨੀਚੇ, ਅੱਗੇ ਜਿਹੜੀ ਆ ਨੈਕਸਟ ਸਮੇਂ ਲਈ ਆ ਜਿਹੜੀ ਅੱਗੇ ਲੈਕਟੇਸ਼ਨ ਦੇ ਲਈ ਅੱਗੇ ਗੱਭਣ ਵੀ ਆ, ਤੁਸੀਂ ਉਚੇਚੇ ਤੌਰ ਤੇ ਜਿਹੜੀ ਗੱਲਬਾਤ ਕਰ ਸਕਦੇ ਜੀ। ਰੇਟ ਬਾਈ ਮਨਜਿੰਦਰ ਇਹਦਾ ਕਿੰਨਾ ਵੇਲੇ ਕੀਤਾ ਹੈਗਾ?
ਬਾਈ ਇਹਦਾ ਲੈ ਦੇ ਆ 25,000 ਰੁਪਈਆ, ਮਾਣ ਤਾਣ ਕਰਾਂਗੇ, ਬਾਕੀ ਕੋਈ ਨਹੀਂ, ਇਹ ਚ 5 ਲਾ ਦੋ 50 ਲਾ ਦੋ ਕੋਈ ਗੁੱਸਾ ਨਹੀਂਗਾ।
ਠੀਕ ਆ, ਠੀਕ ਆ,
ਠੀਕ ਹੈ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਇੱਥੇ ਆਪਣੀ ਗਾਰੰਟੀ ਹੋਵੇ ਇਹ ਚੀਜ਼ ਵੀ।
ਠੀਕ ਆ।
ਹਾਂਜੀ।
ਤੇ ਬਾਈ ਮਨਜਿੰਦਰ ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਿਓ।
98143 40403, 9814340403।
ਹਾਂਜੀ, ਠੀਕ ਆ, ਠੀਕ ਆ। ਸੋ ਦੋਸਤੋ ਇਹ ਸਨ ਬਾਈ ਮਨਜਿੰਦਰ। ਅੱਜ ਟੋਟਲ ਜਿਹੜੇ ਹੈਗੇ 3 ਮੱਝਾਂ ਝੋਟੀਆਂ ਵਿੱਚ ਆਪਾਂ ਤੁਹਾਨੂੰ ਜਿਹੜੇ ਪਸ਼ੂ ਦਿਖਾਏ ਆ ਤੇ 4 ਵਹਿੜਾਂ ਦਿਖਾਈਆਂ ਨੇ, ਸੂਈਆਂ ਸਵਾਈਆਂ ਵਹਿੜਾਂ ਨੇ ਤੇ ਸੂਏ ਸਵਾਏ ਪਸ਼ੂ ਅੱਗੇ ਜਿਹੜੇ ਮੱਝਾਂ ਦੇ ਵਿੱਚ ਨੇ। ਤੁਸੀਂ ਗੱਲਬਾਤ ਕਰਕੇ ਵੀਰ ਦੇ ਨਾਲ ਰਾਬਤਾ ਕਾਇਮ ਕਰ ਸਕਦੇ ਜੇ। ਸੋ ਜੋ ਗੁੰਜਾਇਸ਼ ਹੋਈ ਮੌਕੇ ਤੇ ਉਹ ਕੱਢ ਦਿੱਤੀ ਜਾਵੇਗੀ। ਪਸ਼ੂ ਐਨੀਮਲ ਜਿਹੜੇ ਹੈਗੇ ਆ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਚੰਗੇ ਆ ਮੱਝਾਂ ਗਾਵਾਂ। ਸੋ ਗੱਲਬਾਤ ਕਰ ਸਕਦੇ ਹੋ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।